Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਕਾਰਯੋਗ ਸਾਡੇ ਸਾਥੀਓ ਤੇ ਜੋ ਇੱਥੇ ਦਰਸ਼ਨ ਕਰਨ ਆਉਂਦੀਆਂ ਸੰਗਤਾਂ ਨੂੰ ਭਲੀ ਭਾਂਤ ਜਾਣਕਾਰੀ ਵੀ ਹੋਵੇਗੀ ਤੇ ਕੁਛ ਇਤਿਹਾਸ ਨੂੰ ਹਮੇਸ਼ਾ ਸਾਨੂੰ ਯਾਦ ਕਰਦੇ ਰਹਿਣਾ ਚਾਹੀਦਾ ਹੈ। ਇਸ ਕਰਕੇ ਅਸੀਂ ਅੱਜ ਯਾਦ ਕਰ ਰਹੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਬੰਦਾ ਸਿੰਘ ਬਹਾਦਰ, ਜੋ ਕਿ ਨੰਦੇੜ ਤੋਂ ਗੁਰੂ ਮਹਾਰਾਜ ਜੀ ਨੇ ਥਾਪੜਾ ਦੇ ਕੇ ਪੰਜਾਬ ਵੱਲ ਤੋਰਿਆ ਸੀਗਾ, ਜਿਸ ਦਾ ਪਹਿਲਾ ਨਾਮ ਮਾਧੋ ਦਾਸ ਬੈਰਾਗੀ ਸੀਗਾ। ਜਦੋਂ guru gobind singh ਮਹਾਰਾਜ ਨੰਦੇੜ ਵਿਖੇ ਗਏ ਸੀਗੇ ਤਾਂ ਉਹ ਹੋਰ ਮਤਲਬ ਵੀ ਪੀਰਾਂ ਫਕੀਰਾਂ ਦੇ ਕੰਮ ਦੇ ਵਿੱਚ ਪੈ ਕੇ ਲੋਕਾਂ ਨੂੰ ਭਟਕਾਉਂਦਾ ਸੀਗਾ। guru gobind singh ਮਹਾਰਾਜ ਦਾ ਸੇਵਕ ਬਣਿਆ ਅਤੇ ਉੱਥੋਂ ਉਹਨੂੰ ਜਰਨੈਲ ਬਣਾ ਕੇ ਬੰਦਾ ਸਿੰਘ ਬਹਾਦਰ ਦਾ ਨਾਮ ਦੇ ਕੇ ਪੰਜ ਸਿੰਘ ਨਾਲ ਦੇ ਕੇ ਪੰਜਾਬ ਵੱਲ ਨੂੰ ਤੋਰਿਆ ਸੀ। ਤੁਸੀਂ ਉਸ ਚਿੱਤਰ ਦਾ ਔਰ ਉਹ ਸਿੰਘਾਂ ਸਾਹਿਬਾਨਾਂ ਦੇ ਇਸ ਟਾਈਮ ਦਰਸ਼ਨ ਕਰ ਰਹੇ ਹੋ, ਜਿਨ੍ਹਾਂ ਨੇ ਆ ਕੇ ਸਰਹੰਦ ਫਤਿਹਗੜ੍ਹ ਸਾਹਿਬ ਫਤਿਹ ਕੀਤੀ ਸੀਗੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਲਿਆ ਸੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।